ਤਵੀਆਂ ਤੋੜਨੇ ਵਾਲਾ ਕੰਮ ਆ ਬਾਈ। ਲੈ ਟਾਇਰਾਂ ਦੇ ਵੀ ਛੋਟੀਆਂ ਤਵੀਆਂ ਬਾਈ, ਅੱਠ ਅੱਠ ਦੀਆਂ ਏ, ਹੈ ਤਾਂ ਹੈਵੀ ਐ, ਪਟਾਈ ਵੀ ਬਹੁਤ ਕਰਦੀਆਂ। ਦੇਖ ਲਓ ਇੱਕ ਵਾਰ 'ਚ ਕਿਹੜੇ ਹਿਸਾਬ ਨਾਲ ਪਟਾਈ ਕਰਤੀ। ਲੈ ਗੱਲ ਕੱਢ। ਲਓ ਜੀ ਬਾਈ, ਪਹਿਲਾ ਹਾਈ ਕਿੰਨੇ ਚੱਕਰ?
ਬਾਈ ਦਾ ਪੰਪ ਦੇ ਕੇ ਤਵੀਆਂ ਚੜਾ ਦੇਣੇ ਨਾ ਪਾਪੇ ਨੇ ਦਿੱਤੇ ਮੈਂ ਲੈ ਲੈਣਾ ਹਜ਼ਾਰ ਚੱਕਰ
ਹਜ਼ਾਰ ਰੁਪਿਆ ਕਿਹਦਾ ਆਹੀ ਤਵੀਆਂ ਖਿੱਚਣਾ ਏ।
ਆਹੀ ਰੇਤ ਫੁੱਲ ਤਵੀਆਂ ਖੋਲੀ ਵੀ ਆ ਆ ਦੂਜਾ ਆਈ ਆ
ਹਾਂ ਹਾਂ, ਦੂਆ ਹਾਈ ਲਾਤਾ ਹੈ,
ਸਪੀਡ ਜ਼ਿਆਦਾ ਹੋ ਗਿਆ।
ਦੂਆ ਹਾਈ ਹੈ, ਦੂਏ ਹਾਈ 'ਚ ਤਵੀਆਂ ਨੱਚਦੀਆਂ ਏ। ਉਹ ਕਿਹੋ ਜਿਹਾ ਰੰਗ ਆ, ਨਾਲੇ ਕਾਲਾ ਹੁੰਦਾ ਡਾਇਆ ਤਾਂ। ਆਹਾ ਇਹ ਹੋਰ ਰੰਗ ਆ ਇਹ। ਮੱਥਾ ਟੇਕ ਲਾ ਅੰਕਲ ਹੁਣ ਡਾਏ ਨੂੰ, ਮੱਥਾ ਟੇਕ ਲਾ, ਹੁਣ ਮਿਲਦਾ ਨਹੀਂ ਇਹ। ਲਓ ਜੀ ਬਾਈ, ਨੀਲਾ ਘੋੜਾ ਜੋੜਿਆ ਏ ਤਵੀਆਂ ਪਰ, ਗੇਰ ਸਾਰੇ ਪਾਲੇ, ਪਤਾ ਕੁਛ ਨਹੀਂ ਹੈਗਾ ਇਹਨੂੰ। ਤਵੀਆਂ ਤੋੜਨੇ ਵਾਲਾ ਕੰਮ ਆ ਬਾਈ। ਲੈ ਟਾਇਰਾਂ ਦੇ ਵੀ ਛੋਟੀਆਂ ਤਵੀਆਂ ਬਾਈ, ਅੱਠ ਅੱਠ ਦੀਆਂ ਏ, ਹੈ ਤਾਂ ਹੈਵੀ ਐ, ਪਟਾਈ ਵੀ ਬਹੁਤ ਕਰਦੀਆਂ। ਦੇਖ ਲਓ ਇੱਕ ਵਾਰ 'ਚ ਕਿਹੜੇ ਹਿਸਾਬ ਨਾਲ ਪਟਾਈ ਕਰਤੀ। ਲੈ ਗੱਲ ਕੱਢ ਕੇ ਸਿੱਟਤੀ ਬਾਈ। ਬੜਾ ਗੇਰ ਲਾਇਆ ਦਾ ਜੱਗੇ ਨੇ ਬਾਈ, ਤਵੀਆਂ ਚੱਕ ਚੱਕ ਮਾਰੀਆਂ ਵੀ ਤਵੀਆਂ ਛੋਟੀਆਂ ਏ, ਨੀਲਾ ਘੋੜਾ ਬੜਾ ਹੁਣ। ਲਓ ਜੀ ਬਾਈ, ਪਹਿਲਾ ਹਾਈ ਕਿੰਨੇ ਚੱਕਰ?
ਬਾਈ ਦਾ ਪੰਪ ਦੇ ਕੇ ਤਵੀਆਂ ਚੜਾ ਦੇਣੇ ਨਾ ਪਾਪੇ ਨੇ ਦਿੱਤੇ ਮੈਂ ਲੈ ਲੈਣਾ ਹਜ਼ਾਰ ਚੱਕਰ
ਹਜ਼ਾਰ ਰੁਪਿਆ ਜਗੇ ਸਾਰੇ ਗੇਰਾਂ ਵੀ ਚਲੀ ਜਾਣਾ ਇਹਨੇ ਤਾਂ।
ਤੂੰ ਤੀਜਾ ਹਾਈ ਲਵਾਉਂਦਾ ਮੇਰੇ ਤੇ ਤਵੀਆਂ ਦਾ ਪਿੱਛੇ ਹੁਣ ਕੀ ਵੀ ਆ।
ਮੈਂ ਤਾਂ ਦੇਖਿਆ ਹੀ ਨਹੀਂ ਦੂਆ ਹਾਈ।
ਦੂਆ ਹਾਈ ਲਾਇਆ ਵਾ ਤੁਹਾਡਾ ਦੂਆ ਹਾਈ ਆ ਗੇੜੇ ਹੀ ਪਾਉਂਦਾ
ਤੈਨੂੰ ਕਹ ਦੂਆ ਹਾਈ ਲਾ, ਦੂਆ ਹਾਈ ਲਾ ਕੇ ਪੰਦਰਾਂ ਸੌ ਚੱਕਰ ਰੱਖ। ਦੇਖ ਆਏ ਨਾ ਤੂੰ ਹੌਲੀ ਬਹੁਤ ਚੱਲਦਾ ਟਰੈਕਟਰ ਤੇਰਾ।
ਹਜ਼ਾਰ। ਦੂਜੇ ਦੂਜੇ ਹਾਈ ਮੈਂ ਮਿੱਟੀ ਦੂਰ ਮਾਰਦਾ, ਇੱਧਰ ਗੰਨਿਆਂ 'ਚ ਮਾਰਦਾ।
ਪਹਿਲਾਂ
ਆਪਣੇ ਤਵੀਆਂ ਛੋਟੀਆਂ ਸਰ
ਉਹ ਜੌਂਡੀਅਰ ਦਾ ਕੁਛ ਵੀ ਨਹੀਂ ਇਹਦੇ ਮੂਰੇ, ਜੌਂਡੀਅਰ ਵੀ ਤਾਂ ਆਹੀ ਤਵੀਆਂ ਖਿੱਚ ਰਿਹਾ ਏ।
ਆ ਲੈ ਆਹੀ ਰੇਤ ਫੁੱਲ ਤਵੀਆਂ ਖੋਲੀ ਵੀ ਆ ਆ ਦੂਜਾ ਹਾਈ ਆ
ਹਾਂ ਹਾਂ, ਦੂਆ ਹਾਈ ਲਾਤਾ ਹੈ,
ਸਪੀਡ ਜ਼ਿਆਦਾ ਹੋ ਗਿਆ।
ਦੂਆ ਹਾਈ ਹੈ, ਦੂਏ ਹਾਈ 'ਚ ਤਵੀਆਂ ਨੱਚਦੀਆਂ ਏ।
ਤਵੀਆਂ ਨੱਚਦੀਆਂ ਤਵੀਆਂ ਨੱਚਦੀਆਂ, ਹੋਰ ਕੋਈ ਗੱਲ ਨਹੀਂ। ਆ ਕੀ ਕਰੀ
ਜਾਂ ਫੇਰ ਤਵੇ ਬੜੇ ਚਾਹੀਦੇ ਹੋਰ ਹੈ।
ਹਾਂ ਫੇਰ ਨੱਚਦੀ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਂਡੇ 'ਚ ਪਹੁੰਚ ਗਏ ਕਣਕ ਬੀਜਣ। ਰਾਤੇ ਰਾਤ ਘਾਲੋ ਘਲੇਸ ਜਿਹਾ ਕਰਤਾ। ਜਗ੍ਹਾ ਗਿੱਲ ਰਾਤੇ ਰਾਤ ਮੀਂਹ ਪਵਾ ਲਿਆ, ਗਿੱਲ ਨੂੰ ਮੀਂਹ ਪਵਾ ਲਿਆ ਰਾਤੇ ਰਾਤ,
ਰਾਤੇ ਰਾਤ ਹਾਲੈਂਡਰ ਨੇ ਦੇਖ ਲਾ ਕਿਆ ਕਰਤਾ,
ਗਿੱਲ ਕੱਢਤੀ
ਗੁੱਡੀ ਫੱਬਦੀ ਆ।
ਬਾਈ। ਜੌਂਡੀਅਰ ਗਿੱਲ ਵੀ ਉਹ ਤਵੀਆਂ ਚਲਾਉਂਦੇ ਆ, ਬੀ ਟੂ ਮਾ ਚੱਲਦਾ ਏ। ਇਹਨੂੰ ਦੱਸਦੇ ਆ, ਇਹਨੂੰ ਪਤਾ ਹੀ ਨਹੀਂ ਹੈਗਾ ਵਿੱਚ ਇਹ
ਇਹਦਾ ਤੋੜ ਦੂ, ਇਹਦਾ ਖਿੰਡ ਜੂਗੀਆਂ, ਇਹ ਤੋੜ ਦੂ।
ਤੋੜ ਦੂਗਾ। ਇਹ ਜੌਂਡੀਅਰ ਨਹੀਂ ਤੋੜ ਸਕਦਾ, ਇਹ ਤੋੜ ਦੂਗਾ। ਹੈ
ਇੱਧਰ ਕਹਿੰਦੇ ਆ ਬੰਦਾ ਬਹੁਤ ਔਖਾ ਮਿਲਦਾ, ਆਹ ਨਹੀਂ ਮਿਲਦਾ ਮੋਦੀ।
ਡੀਏਪੀ ਨਹੀਂ ਬਾਈ ਮਿਲਦਾ ਬਹੁਤ। ਠੀਕ ਹੈ, ਅਸਲੀ ਕਿਹੜਾ ਹੈ?
ਅਸਲੀ ਤਾਂ ਡੀਏਪੀ ਹੈ, ਤਾਂ ਡੀਏਪੀ ਆ। ਆਹ ਬਾਰਾਂ ਬੱਤੀ ਸੋਲਾਂ ਲਿਆਂਦਾ ਇੱਕ, ਇਹ ਚ ਪਟਾਸ
ਹਾਂ, ਇਹ ਪਟਾਸ ਹੁੰਦੀ ਹੈ। ਚਲੋ ਭਾਈ ਦੇਖੋ ਦੇਖੀ ਕੰਮ ਚੱਲ ਪਿਆ ਬਾਈ, ਬਿਜਾਈ ਹੋ ਗਈ ਸ਼ੁਰੂ।
ਮਾਲ ਖੁੱਲਾ ਪਾਉਣਾ।
ਠੰਡਾ ਹੀ ਆ ਮੌਸਮ ਹੁਣ, ਹੁਣ ਤਾਂ ਦਸ ਦਿਨ ਨੂੰ ਨਿਕਲ ਨਹੀਂ ਜਾਂਦਾ, ਪਹਿਲੀ ਪੂਲੀ ਲੰਘ ਜਾਣੀ।
ਹੂੰ
ਕਿਉਂਕਿ ਹੁਣ ਬਾਈ ਸਪਰੇਅ ਵਾਲੇ ਭਈਏ ਆਪਣੇ ਪਾ ਵੀ ਟਾਈਮ ਹੁੰਦਾ, ਫੇਰ ਉਲਝ ਜਾਂਦਾ ਬੰਦਾ।
ਉਲਝ ਜਾਂਦਾ ਕੰਮ, ਟਾਈਮ ਹੀ ਹੁਣ ਯਾਰ,
ਹੂੰ ਮਾਲ ਕਹਿੰਦਾ ਖੁੱਲਾ ਪਾਉਣਾ ਹੈ, ਬੀਜ ਬੂਜ ਪਹਿਲਾਂ ਹੀ ਵੱਧ ਲਿਆਂਦਾ ਵੀ ਮੁੜ ਕੇ ਦੋ ਤਿੰਨ ਕਿਲੋਮੀਟਰ ਹੋਣਾ ਪਿੰਡ ਬਾਈ, ਆਉਣਾ ਜਾਣਾ ਔਖਾ ਹੈ। ਤਿੰਨ ਕੁ ਜ਼ਿਆਦਾ, ਤਿੰਨ ਚਾਰ ਬੀਜ ਦਾ ਜਗ੍ਹਾ ਸੁਪਰ ਸੀਡਰ ਕੇ ਲਿਆ, ਮਸ਼ੀਨ ਛੱਡਤੀ।
ਚਾਰੇ ਹੋਣਾ। ਮਸ਼ੀਨ ਯਾਰ ਮਹਿੰਗੀ ਪੈਂਦੀ ਹੈ, ਖੇਤ ਬਹੁਤਾ ਵਾਹੁਣਾ ਪੈਂਦਾ,
ਚੱਲ ਆਏ ਐ
ਫਿਰ ਟਾਇਰ ਟੂਰ ਨਾਲ ਸਿਆੜ ਦਬ ਜਾਂਦਾ, ਇਹਦੇ ਨਾਲ ਕੋਈ ਸਿਆੜ ਨਹੀਂ ਰੁਕਦਾ ਕੋਈ।
ਇਹਦਾ, ਆਏ ਆ ਬਾਈ ਮਸ਼ੀਨ ਵੀ ਫੇਰਨੀ ਸਾਰੇ ਕਿੱਲੇ 'ਚ, ਇਹਦੇ ਕੋਲ ਆਏ ਖੇਤ ਵਾਹ ਹੋ ਜਾਂਦਾ ਉਹਨੇ 'ਚ। ਠੀਕ ਹੈ, ਇਹਦੇ ਕੋਲ ਬਾਈ ਜੰਮ ਜ਼ਿਆਦਾ ਵਧੀਆ ਇਹਦਾ।
ਪੋਲੇ ਮੈਂ ਰੱਖਦਾ ਦਾਣਾ,
ਹੂੰ ਜਿਹੜਾ ਦਾਣਾ ਗਿਰਨਾ ਐਨ ਪਿੱਛੇ ਗਿਰਨਾ ਹੈ। ਦੂਆ ਨਹੀਂ ਜੋੜਨਾ, ਪਰ ਦੂਆ ਬਾਈ ਫਿੱਟ ਨਹੀਂ ਹੈਗਾ।
ਦੂਆ ਪੈਂਦਾ ਨਹੀਂ ਯਾਰ।
ਦੂਏ ਨੂੰ ਚਾਹੀਦਾ ਨੌ ਫੁੱਟ।
ਦਸ ਟਾਇਰਾਂ ਦੀ ਸਿਹਤ ਨੂੰ ਤਵੀਆਂ ਵੱਜਦੀਆਂ,
ਹਾਂ, ਉਹ ਦਸ ਫੁੱਟ ਆਪਣੇ ਕਾਮਯਾਬ ਨਹੀਂ ਹੈਗਾ ਐਡਾ, ਕਿੱਥੇ ਲੈ ਕੇ ਜਾਊਂਗਾ ਤੂੰ? ਕੌਲਿਆਂ ਗਲੀਆਂ 'ਚ ਵੱਜੀ ਜਾਣਾ।
ਹਾਲੈਂਡਰ ਨੂੰ ਤਾਂ ਉਹੀ ਪੈਣਾ ਨਾ ਹੁਣ।
ਤੇ ਹੁਣ ਨਹੀਂ ਪੈਣਾ ਇਹਨੂੰ, ਇਹ ਤਾਂ ਹੋਰ ਕੰਮ ਕਰੂਗਾ ਹੁਣ। ਉਹ ਕਿਹੋ ਜਿਹਾ ਰੰਗ ਆ, ਨਾਲੇ ਕਾਲਾ ਹੁੰਦਾ ਡਾਇਆ ਤਾਂ।
ਹੂੰ ਇਹ ਡਾਇਆ ਅਸਲੀ।
ਆਹਾ ਇਹ ਹੋਰ ਰੰਗ ਆ ਇਹ। ਮੱਥਾ ਟੇਕ ਲਾ ਅੰਕਲ ਹੁਣ ਡਾਏ ਨੂੰ ਮੱਥਾ ਟੇਕ ਲਾ, ਹੁਣ ਮਿਲਦਾ ਨਹੀਂ ਇਹ ਬਾਈ, ਹੁਣੇ ਨਹੀਂ ਮਿਲਦਾ ਹੈਗਾ।
ਸਤਿ ਸ੍ਰੀ ਅਕਾਲ ਜੀ।
ਜਦ ਫਸਲ ਬੀਜ ਹੋ ਗਈ ਫੇਰ ਖੁੱਲਾ ਮਿਲਣਾ ਬਾਅਦ ਮਾ, ਫੇਰ ਲੋੜ ਨਹੀਂ ਹੈਗੀ।
ਆ ਜਾਣਾ ਆ ਜਾਣਾ ਕਹਿੰਦੇ ਹੁਣ ਉਹ ਫਸਲ ਬੀਜੋ ਜਣੀ।
ਉਹ ਅੱਜ ਮੌਸਮ ਠੰਡਾ ਹੀ ਹੈ, ਨੌ ਦਸ ਵਜੇ ਚੱਲੇ। ਅੱਜ ਬੱਦਲਬਾਈ ਜੀ ਸੀ ਸਵੇਰ।
ਤੂਫਾਨ ਜਿਹਾ ਚੜਿਆ ਵਾ ਹੈਗਾ ਮੌਸਮ 'ਚ ਫਰਕ।
ਹਾਂ ਹਾਂ ਹੈਗਾ ਅੱਜ ਫਰਕ।
ਕਿੱਕਣਾ ਗਿੱਲ ਕਹਿੰਦੇ ਤੇ ਗਿੱਲ, ਉਹ ਗਿੱਲ ਖਾਤਰੇ ਖੜਾ ਉਹ ਗਿੱਲ ਖਾਤਰੇ ਰਾਤ ਕੱਢਿਆ ਫੇ
ਗਿੱਲ ਦਾ ਠੀਕ ਹੈ। ਹਾਂ ਹਾਂ ਗਿੱਲ ਕੱਢਣ ਵਾਲੀ ਮਸ਼ੀਨ ਹੈ। ਉਹ ਦੂਆ ਖੇਤ ਘੱਟ ਆ, ਉਰੇ ਤਾਂ ਬਹੁਤ ਸੀ।
ਰਲਾ ਦੇਵਾਂ। ਉਹ ਗਿੱਲ ਖਾਤਰੇ ਕੱਢਿਆ, ਦੂਆ ਵੀ ਦੇਖੀ ਕਿਆ ਕਰ ਦੇਣਾ। ਵਾਹ ਬਈ ਵਾਹ ਬਣੇ
ਹਾਂ ਕਿ ਰਾਤ ਤਾਂ ਤਵੀਆਂ ਤੋੜਨ ਵਾਲਾ ਕੰਮ ਤਾਂ ਜੇ ਬੜਾ ਘੇਰ ਪਾਉਂਦੇ ਤੇ
ਤਾਂ ਉਸਨੇ ਦੇਖਿਆ ਵੀਡੀਓ ਪਾਈ ਆ।
ਲਾਹੌਰ ਨਾ ਪਹਿਲੇ ਹਾਈ ਮਾਈ ਚੱਲਦਾ, ਦੂਏ ਮਾਤਾ ਫਿਰ ਜ਼ਿਆਦਾ ਤੇਜ਼ ਹੋ ਜਾਂਦਾ, ਤਵੀਆਂ ਬੁੜਕਦੀਆਂ ਇਹ।
ਅੱਛਾ
ਟਰੈਕਟਰ ਤਾਂ ਫੜਦਾ, ਤਵੀਆਂ ਨਹੀਂ ਫੜਦੀਆਂ ਹੈਗੀਆਂ। ਦੇਖੇ ਟਾਇਰਾਂ ਤੇ ਵੀ ਦੇਖ ਲੈ ਵਿੱਚ ਰਹਿੰਦੀ ਤੀ ਤਵੀ ਹੈਂ, ਚੜਾਈ ਜ਼ਿਆਦਾ ਹੈ
ਬਜੋ ਪਾ ਦਿੰਦੇ ਤੇ
ਬਾਈ। ਠੇਕੇ ਵਾਲਿਆਂ ਜ਼ਮੀਨਾਂ ਏ, ਜਿੰਨਾ ਰੇਹ ਪਾਉਂਗੇ ਰੇਹ ਗੇਲੇ ਆ ਸਾਰਾ ਕੁਛ। ਜੇ ਘੱਟ ਪਾਤਾ ਫਿਰ ਬਾਅਦ ਪਛਤਾਵਾ ਹੀ ਰਹਿੰਦਾ ਏ।
ਭਰ ਕੇ ਬਾਲਟੀ ਪਾ ਦਾਂਗੇ।
ਐਤਕੀ ਦੋ ਪਾੜਾਂ ਮਾ ਵੰਡ ਲਏ ਜੱਗੇ ਇਹਨਾਂ ਨੇ ਵੀ ਇੱਕ 'ਚ ਕੰਮ ਜ਼ਿਆਦਾ ਹੋ ਜਾਂਦਾ ਏ।
ਹਾਂ,
ਹੈਂ ਲੋਟ ਨਹੀਂ ਆਉਂਦਾ, ਜੁੱਤੇ ਲੱਗ ਜਾਂਦਾ ਫੇਰ ਵੀ ਨਹੀਂ ਆਉਂਦਾ। ਅੱਜ ਆਉਂਗੇ ਹੈਂ
ਹਨੇਰਾ, ਪਿਛਲੀ ਵਾਰ ਹਨੇਰਾ ਹੋ ਗਿਆ ਤਾ।
ਠੀਕ ਹੈ, ਦੋ ਵਾਰ ਦਾ ਕੰਮ ਲੋਟ ਆ ਬਾਈ। ਸ਼ਕਤੀਮਾਨ ਦਾ ਸੁਪਰ ਸੀਡਰ ਆ ਬਾਈ। ਇਹਦੀਆਂ ਪੱਤੀਆਂ ਪਵਾਤੀਆਂ ਨੇ ਨਵੀਆਂ। ਇਹ ਟਰੈਕਟਰ ਨੂੰ ਫਰਕ ਪਿਆ, ਪੱਤੀਆਂ ਦਾ ਕੋਈ ਫਰਕ ਨਹੀਂ।
ਟਰੈਕਟਰ ਨੂੰ ਕਿਆ ਫਰਕ
ਟਰੈਕਟਰ ਨੂੰ ਬਾਈ ਕੋਈ ਪਰਵਾਹ ਨਹੀਂ, ਪਰ ਮੋਡੀਫਾਈ ਹੋਏ ਪਿਆ ਵੀ ਆਏ ਆ। ਪੱਤੀਆਂ ਨਵੀਆਂ ਹੁਣ ਬੜਾਂਗਾ ਪੂਰਾ ਕਰਦੀਆਂ ਪੱਤੀਆਂ। ਅੱਜ ਭੂਰੀ ਨੂੰ ਵੀ ਦਵਾ ਕੇ ਲਿਆਉਣੇ ਰੂਟਾਵੀਟਰ ਦੀਆਂ। ਭਰਦੇ ਐਨ। ਕਿੰਨਾ ਖਰਚਾ ਦੇ ਲਾ ਡਾਇਆ ਐਨ ਪੀ ਕੇ, ਮਹਿੰਗੀ ਸਪਰੇਅ ਵਕੀਰਾ, ਦੋ ਤਿੰਨ ਦਿਨ ਚ ਸਾਰਾ ਖਰਚਾ ਕਰਾਇਆ ਜਾਂਦਾ ਆਪਣਾ ਇਹ।
ਉਹ ਵੀ ਮਿਲਦੀਆਂ ਨੇ ਚੀਜ਼ਾਂ ਚੰਗੀ ਜਿੰਨੀ ਕਰਾਉਂਦੀ ਆ ਹੌਲੀ ਹੌਲੀ।
ਇਹ ਦੋ ਤਿੰਨ ਦਿਨ ਚ ਬੀਜ ਮੁੱਲ ਦਾ ਸਾਰਾ ਕੁਛ ਇਹ ਵਾਹ, ਦੋ ਦਿਨ ਚ ਧੂੜ ਕਰ ਦਿੰਦੀ, ਬਾਅਦ ਮੈਂ ਸੁੱਖ ਸੰਦ ਕੀ ਹੈ।
ਇਹ ਦੋ ਦੋ ਦਿਨ ਦੋ ਦਿਨ ਚ ਧੂੜ, ਦੋ ਟੈਂਕੀਆਂ ਤੇਲ ਦੀਆਂ ਲੰਘ ਗਈਆਂ ਰਾਤ।
ਤੈਨੂੰ ਤਾਂ ਹੀ ਕਹਿੰਦਾ ਵੀ ਬਾਅਦ ਮੈਂ ਸੁੱਖ ਸੰਦ ਕੀ ਹੈ।
ਆਂਦਾ ਤੇ ਦਾ ਮੇਲਾ ਲੈ ਵੀ ਚੱਲ ਭਾਈ ਲੈ ਲੈ ਜਾ ਇਹਨਾਂ ਤੇ।
ਹੂੰ ਪਰ ਇੱਕ ਦੇਖਿਆ ਮੈਂ ਉਹ ਡੱਡੂ ਜਿਹਾ ਵੀ ਫਿਰਦਾ ਏ ਸਪਰੇਅ ਵਾਲਾ।
ਹਾਂ, ਕੱਲ ਉਹ ਸਾਰੀ ਦਿਹਾੜੀ ਲਾ ਕੇ ਗਿਆ ਉਹ,
ਹੂੰ
ਕੌਣ
ਪਤਾ ਨਹੀਂ ਕਿੱਥੇ ਕਣਕ ਬੀਜੀ ਆ।
ਕਿੱਥੇ ਯਾਰ ਦੇਖਿਆ ਮੈਂ ਉਰੇ ਕਿਤੇ ਚੱਲਦਾ ਉਹ, ਮੰਡਮਾ ਵੀ ਦੇਖਿਆ, ਆਪਣੇ ਪਿੰਡ ਵੀ ਚੱਲਦਾ ਸਪਰੇਅ ਵਾਲਾ।
ਕੌਣ
ਪਰ ਲੋੜੇ ਨਹੀਂ ਬਾਈ ਹੁਣ ਤਾਂ ਬਾਈ ਇਹ ਵੀ ਹਾਲੇ ਜਿਹੜੇ ਆਪਣੇ ਬਾਈ ਬੇਲ ਕਰਦੇ ਉਹਨਾਂ ਕੋਲ ਪੂਰਾ ਟਾਈਮ ਹੈ, ਉਹ ਵੀ ਕਹਿੰਦੇ ਆ ਆਪ ਫੋਨ ਕਰਦੇ ਵੀ ਕਰਾਓ ਸਪਰੇਅ। ਧਾਨਾਂ 'ਚ ਤੰਗ ਕਰਦੇ ਤੇ ਹੁਣ ਆਪ ਕਰਦੇ ਫੋਨ, ਪਰ ਸਾਨੂੰ ਲੋੜ ਆ ਹਲੇ।
ਲੈ ਭਾਈ ਓਏ
ਬਾ ਭਰ ਗਿਆ ਹੁਣ ਤਾਂ ਅੰਕਲ ਇਹ।
ਹੋਰ ਪਾਣ ਪੱਤੇ ਚ
ਉੱਧਰ ਪਾ ਦੇ ਇੱਕ ਬਾਲਟੀ।
ਉਹ ਖੁੰਝੇ 'ਚ ਬਾਰੇ ਬਾਹਰਲੀ ਸਾਈਡ ਨੂੰ
ਫੜ ਲਾ ਮੈਂ ਤੈਨੂੰ ਪਤਾ ਨਹੀਂ। ਲੈ ਫੜਾ ਪੱਲੀ ਬਾਹਰ ਰੱਖਦਾ ਪਾ ਕੇ ਇਹ ਚ।
ਖੇਤ ਮਾ ਗਿਰੀ ਜਾਵੇ, ਬਾਹਰ ਨਹੀਂ ਗਿਰਨਾ ਚਾਹੀਦਾ ਇਹ।
ਤੇ ਕਿ ਉਹ ਦਵਾਈ ਲਿਆਇਆ ਕਾਉ ਵਾਲੀ ਹੈਂ, ਡੱਬੀ ਮਿਲੀ ਬੜੀ।
ਹਾਂ ਹੂੰ,
ਦਵਾ ਦੇ ਗਿਆ ਉਹ ਕਿ ਨਹੀਂ?
ਛੋਟੇ ਛੋਟੀਆਂ ਕਿੱਲੇ ਦੀਆਂ।
ਚੱਲ ਫਿਰ ਮੈਂ
ਨਹੀਂ,
ਲਿਆਉਣੀ ਯਾਰ, ਮੈਂ ਵੀ ਬ- ਦਵਾਈਆਂ ਤਾਂ ਬਹੁਤ ਆ। ਇੱਕ ਕ੍ਰਿਸ਼ੀ ਵਿਗਿਆਨ ਮੈਂ ਕਹਿੰਦਾ ਮੈਂ ਕਹਿੰਦੇ ਰਹੇ, ਕਹਿੰਦੇ ਟੀਕਾ ਲੈ ਜਾਓ। ਮਾਂ ਟੀਕਾ ਨਹੀਂ ਬਾਈ ਚਾਹੀਦਾ ਸਾਨੂੰ। ਜੀ ਬਾਈ ਕੱਢ ਲਿਆ ਬੀਜ। ਇਹ ਕਿ ਬੀਜ ਯਾਰ ਤੂੰ ਮੁੱਲ ਦਾ ਹੀ ਪਾਉਂਦਾ ਹਰੇਕ ਸਾਲ, ਕਿ ਮੁੱਲ ਦੇ 'ਚ ਬਰਕਤ ਹੈ।
ਉਹ ਬਸ ਵਧੀਆ ਬੀਜ ਪਾਈ ਆ। ਦੇਖੋ ਬੀਜ ਕਣਕ ਦਾ ਅੱਠ ਸੌ
ਕਿਹੜਾ ਇਹ?
ਭਾਈ ਫਰਕ ਆ,
ਬਹੱਤਰ।
ਅੱਠ ਸੌ ਬਹੱਤਰ
ਫਰਕ ਆ।
ਭਾਈ ਇਹ ਦੋ ਹਜ਼ਾਰ ਪੱਚੀ ਚ ਨਵਾਂ ਆਇਆ।
ਆ ਬਣਾਈ ਤਾਂ ਦੋ ਕੁ ਦਾਣੇ ਦੂਏ।
ਇਹ ਕ੍ਰਿਸ਼ੀ ਵਿਗਿਆਨੀ ਕੇਂਦਰ ਵਾਲਾ ਆ, ਬਾਹਰ ਵਾਲਾ
ਫਰਕ
ਇਹ ਵੀ ਅੱਠ ਸੌ ਬਹੱਤਰ ਹੈ।
ਉੱਥੇ ਮਿਲਿਆ ਨਹੀਂ ਖੁੱਲਾ।
ਫਰਕ ਆ, ਫਰਕ ਆ, ਫਰਕ ਆ ਭਾਈ, ਫਰਕ ਆ ਬਹੁਤ।
ਉਹ ਰੰਗ ਦਾ ਫਰਕ ਹੈ ਜੱਗੇ, ਇਹ ਆਹ ਤਾਂ ਚਿੱਟਾ ਪਿਆ ਏ, ਉਹ ਥੋੜੀ ਕਾਲਸ ਪਰ ਹੈ, ਹਨਾ ਅੰਕਲ?
ਉਹ ਅੱਠ ਸੌ ਛੱਬੀ ਵਰਗਾ ਹੈ, ਫਰਕ ਆ ਯਾਰ।
ਇਹ ਅੱਠ ਸੌ ਉਣਹੱਤਰ ਦੇ ਬਾਰਵਾਂ ਕੱਢਿਆ ਨਵਾਂ, ਉਣਹੱਤਰ ਦੇ ਬਾਰਵਾਂ ਬਹੱਤਰ ਕੱਢਤਾ।
ਹਾਂ ਹੂੰ,
ਠੀਕ ਹੈ, ਅੱਠ ਸੌ ਬਹੱਤਰ।
ਕਿਆ ਸਾਲਾ ਵੀਹ ਕਿਲੋ ਪਿੱਛੇ ਜੇ ਬੀਜ ਰੱਖਣਾ ਹੀ ਤਾਂ ਫਿਰ ਉਹੀ ਲੈ ਲੈਣਾ ਤਾਂ। ਚੱਲ ਕੋਈ ਹਾਂ
ਇੱਕ ਥੈਲੀ ਹੋਰ ਲਿਆਉਣੀ ਤੀ, ਤੇਰਾ ਦੋ ਥੈਲੀਆਂ ਕੇ ਸਰ ਜਾਣਾ ਤਾਂ ਉਰੇ
ਦੋ ਨਾਲ ਬਚ ਜਾਣੀ ਸੀ ਫਿਰ।
ਉਹ ਨਾ ਸਰ
ਹੈਂ।
ਮੈਨੂੰ ਵੀਹ ਕਿਲੋ ਚਾਹੀਦਾ ਤਾਂ ਖੁੱਲਾ ਦਿੱਤਾ ਨਹੀਂ, ਕੱਲ ਮੈਂ ਜਾਇਆ ਆ।
ਉਹ ਦੋ ਕੇ ਬਚ ਜਾਂਦਾ, ਇੱਕ ਕਿਆਰਾ ਹੋਰ ਬੀਜ ਲੈਂਦਾ ਕਿਸੇ ਪਾਸੇ।
ਤੈਨੂੰ ਦੇ ਦੇਣਾ ਤਾਂ ਮਨੇ ਨੂੰ
ਚਲ ਹੈ ਤਾਂ ਅੱਠ ਸੌ ਬਹੱਤਰ ਆ ਲੈ ਕੇ, ਪਰ ਮੈਂ ਬਾਹਰ ਤੇ ਆਇਆ ਦੁਕਾਨ ਤੇ।
ਹੂੰ ਹੂੰ ਇਹ ਭਾਈ ਨਵਾਂ ਬੀਜ ਆਇਆ ਹੁਣ ਤਾਂ ਕਹਿੰਦੇ ਇੱਕ ਥੈਲੀ ਉਹ ਦਿੰਦੇ ਉੱਥੇ।
ਜਾਣੀ ਉਹ ਉਹ ਚੀਜ਼ ਹੋਰ ਆ। ਚੱਲ
ਆ ਵੀ ਨਹੀਂ ਮਿਲਦੀ ਕਹਿੰਦੇ, ਬਹੁਤ ਔਖੀ ਮਿਲੀ।
ਇਹ ਪੰਜ ਕਿੱਲਿਆਂ ਦੀ ਹੈ,
ਕਿੱਲੇ ਦੀ ਆ,
ਇਹ ਤਾਂ ਮਿਲ ਜਾਣੀ ਚਮਕੌਰ ਤੇ।
ਕਿੱਲੇ ਕਿੱਲੇ ਦੀ ਪੈਕਿੰਗ ਲਿਆਇਆ।
ਹੁਣ ਤਾਂ ਮਿਲਦੇ ਤਾਂ ਬੀਜਣੀ ਆ ਨਾ।
ਬੀਜਣੀ ਆ ਅਸੀਂ ਬਸ ਦੋ ਕੁ ਦਿਨ ਤੱਕ
ਨਹੀਂ ਜੇ ਬੀਜਣੀ ਆ ਬੀਜ ਤਾਂ ਮਿਲਦਾ ਉੱਥੇ ਅੱਠ ਸੌ ਛੱਬੀ ਦਾ, ਇਹਦਾ ਅੱਠ ਸੌ ਬਹੱਤਰ ਦਾ।
ਕਣਕ। ਮੇਰਾ ਲੋਟ ਨਹੀਂ ਆਉਣਾ ਕਿਸੇ ਪਾਸੇ ਨੂੰ, ਮੈਂ ਲਿਆਇਆ ਬੀਜ ਹੈ।
ਖੱਤੀ ਜੀ ਬੀਜ ਦੇਣੀ ਤੀ, ਖੱਤੀ ਜੀ।
ਨਹੀਂ ਫਿਰ ਮਹਿਕ ਮੂਕ ਸਾਰੇ ਲਿਆਏ ਹੁਣ ਬੀਜ।
ਚਲ ਕੋਈ ਨਹੀਂ, ਬੀਜ ਤਾਂ ਸਾਰੇ ਹੀ ਵਧੀਆ, ਕੋਈ ਮਾੜਾ ਨਹੀਂ।
ਖੱਤੀ ਮੈਂ ਦੇਖ ਲੂਗੇ ਜੇ ਲੋੜ ਹੋਈ।
ਮੈਂ ਇਹਨੂੰ ਕਿਹਾ ਵੀ ਕੱਲ ਥੈਲੀ ਇਹਦਾ ਹਮਨੇ ਦੇ ਦੂੰਗੇ।
ਠੀਕ ਆ ਬੀਜ ਬਾਈ ਇਹ ਅੱਠ ਸੌ ਬਹੱਤਰ। ਬਾਕੀ ਹੁਣ ਸਮਾਂ ਦੱਸੂਗਾ ਇਹਦਾ ਕਿਆ ਕੋਸਾ ਗਾਹਾਂ ਜਾ ਕੇ। ਪਿਛਲੇ ਸਾਲ ਦਾ ਵਧੀਆ ਰਿਹਾ, ਜਿੰਨੇ ਕੈਦ ਕੀ ਧਾਨ ਆਏ ਉਨੀ ਕੁ ਕਣਕ ਆਏਗੀ। ਸਮਾਂ ਵਧੀਆ ਜੱਗੇ ਬੀਜਣ ਦਾ ਹੁਣ।
ਫੁੱਲ ਸਮਾਂ ਹੁਣ ਪੱਚੀ ਅਕਤੂਬਰ ਤੋਂ ਬਾਅਦ ਜਿਹੜੀਆਂ ਗੇਤੀਆਂ ਵੈਰਾਈਟੀਆਂ ਨਾ, ਸਹੀ ਸਮਾਂ ਇਹਨਾਂ ਦਾ।
ਹੂੰ ਬੀਜ ਹੋਈ ਜਾਂਦੇ ਆ। ਇਹਦਾ ਬੂਟੇ ਬਾਟੇ ਵਾਲਿਆਂ ਨੂੰ ਲੇਟ ਹੁੰਦਾ ਵੀ ਪੱਤੇ ਝੜਨੇ ਤੇ, ਸਾਫ਼ ਖੇਤ ਦਾ ਕੋਈ ਚੱਕਰ ਨਹੀਂ ਹੈਗਾ ਯਾਰ।
ਹੂੰ, ਟਾਈਮ ਬਹੁਤ ਹੋ ਗਿਆ, ਨਵੰਬਰ ਆਉਣੇ ਵਾਲਾ ਹੋ ਗਿਆ, ਦੋ ਦਿਨ ਰਹਿ ਗਏ।
ਬਾਕੀ ਭਾਈ ਬੀਜਣੇ ਵਾਲੇ ਤਾਂ ਦਸੰਬਰ ਤੱਕ ਬੀਜੀ ਜਾਂਦੇ, ਆਪਣਾ ਲੋਟ ਦੇਖੋ ਸਾਰੇ।
ਸਤਾਰਾਂ, ਅਠਾਰਾਂ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਤਰੀਕ ਹੋ ਗਈ ਅੱਜ।
ਅਠਾਈ ਹੋ ਗਈ, ਤਿੰਨ ਦਿਨ ਰਹਿ ਗਏ ਨਵੰਬਰ ਨੂੰ।
ਬਾਰਾਂ ਕੱਤਕ ਚਲੇ ਗਏ। ਅੱਗੇ ਸਿਆਣੇ ਦੱਸੇ ਕਰਦੇ ਤੇ ਵੀ ਕੱਤਕ 'ਚ ਬਿਜਾਈ ਦਾ ਟਾਈਮ ਹੁੰਦਾ, ਬਾਅਦ ਦਾ ਹੀ ਕੱਤਕ ਮੰਨ
ਹੂੰ ਹੂੰ ਵੈਸੇ ਬਾਈ ਵਿੱਚ ਨੂੰ ਦਿਨ ਗਰਮ ਜੇ ਤੇ ਹੁਣ ਠੰਡੇ ਪੈਣ ਲੱਗ ਗਏ।
ਹੋ ਜਾਣਾ ਠੰਡ।
ਹੁਣ ਮੰਡ ਏਰੀਆ ਇਹ ਦੋ ਤਿੰਨ ਜਣੇ ਨੇ ਬੀਜਤੀ, ਦੇਖੋ ਦੇਖੀ ਵਾ ਖਤਮ ਹੈ ਏਰੀਆ।
ਚੱਲ ਪਿਆ ਕੰਮ ਬਾਈ, ਕੋਈ ਟਾਈਮ ਨਹੀਂ ਲੱਗਦਾ। ਇੱਕ ਬਾਬਾ ਖੇਤ ਮਾ ਵੜ ਗਏ ਯਾਰ, ਕੰਮ ਸਟਾਰਟ ਹੋ ਗਿਆ, ਉਹਦੇ ਬਾਅਦ ਮੈਂ ਹਨੇਰੀ ਠਾਲ ਦਿੰਦਾ ਫਿਰ। ਲਓ ਜੀ ਬਾਈ, ਦੇਖੋ ਕਿਆ ਵਧੀਆ ਬਣਿਆ ਖੇਤ ਹੁਣ ਬਾਈ। ਜੁੰਡੇ ਆ ਤੇ ਜੁੰਡੇ ਚੱਕ ਲੈ ਕੇ ਤੇ ਜਿਹੜੇ ਗੱਠਾ ਬਣਾ ਕੇ ਪਰਾਲੀ ਵਾਲੇ ਵੀਰ, ਉਹਤੇ ਬਾਅਦ ਮੈਂ ਦਵੀਆਂ ਦੀ ਦੂਰ ਮਾਰ ਕੇ ਸੁਹਾਗਾ ਮਾਰਤਾ, ਫਿਰ ਸੁਪਰ ਸੀਡਰ ਗਿਆ। ਸਫਾਈ ਕੇ ਲਈ ਬੀਜਦਾ ਜੱਗਾ ਵੀ ਬਾਈ, Diesel ਡੂਜ਼ਲ ਨਹੀਂ ਦੇਖਦੇ, ਸਫਾਈ ਕੇ ਲੈਣ ਖੇਤ ਮਾ ਸਫਾਈ ਹੋਣੀ ਚਾਹੀਦੀ ਹੈ। ਐਨ ਬਣ ਗਿਆ ਬਾਈ ਖੇਤ, ਦੇਖੋ ਇੱਕ ਨੰਬਰ। ਲਓ ਜੀ ਬਾਈ, ਇੱਕ ਸਾਈਡ ਬੀਜਿਆ ਤੇ ਕਣਕ, ਤੇ ਹੁਣ ਦੂਜੇ ਪਲਾਟ ਮਾ ਆ ਗਏ। ਇਹ ਵੀ ਜੱਗਾ ਸੁਹਾਗਾ ਮਾਰ ਕੇ ਐਨ ਵਧੀਆ ਬਣਾ ਗਿਆ। ਤੇ ਖਾਣ ਪੀਣ ਨੂੰ ਵੀ ਸਮਾਨ ਫੜ ਲਿਆਂਦਾ ਬਾਈ, ਸਮੋਸੇ ਅੱਡੇ ਪਰ ਤੇ ਜਾ ਕੇ। ਇੰਨੇ ਨੂੰ ਮੈਂ ਦਸ ਵੱਜ ਗਏ, ਭੁੱਖ ਲੱਗ ਗਈ ਦੀ, ਫਿਰ ਪੇਟ ਪੂਜਾ ਕਰਕੇ ਲੱਗਦੇ ਫਿਰ। ਕੰਮ ਨਿਬੜੀ ਜਾਂਦਾ ਬਾਈ, ਜੇ ਬੰਦਾ ਲੱਗ ਜਾਵੇ ਸਾਜਰੇ ਤੇ ਕੁਛ ਤੇ ਕੁਛ ਹੋ ਜਾਂਦਾ ਏ। ਰਾਤ ਨੂੰ ਵਾਹ ਕੇ ਬਾਈ ਸਵੇਰੇ ਗਿੱਲ ਦੱਬਤੀ ਸੁਹਾਗਾ ਮਾਰ ਕੇ, ਖੇਤ ਐਨ ਇੱਕ ਨੰਬਰ ਬਣਿਆ ਪਿਆ। ਭਾਈ ਜੱਗੇ ਦੇ ਗਿੱਲ ਦੇਖਦੇ ਦੇਖਦੇ ਪੂਰੀ ਨੇ ਆਪਣੀ ਗਿੱਲ ਸਕਾ ਲਈ ਲੱਗਦਾ।
ਮੇਰੇ ਤਾਂ ਗਿੱਲ ਹੈ ਬਥੇਰੀ ਆ।
ਪੂਰੀ ਮੰਡ 'ਚ ਬਹੁਤ ਗਿੱਲ ਨਿਕਲੀ ਆ
ਯਾਰ, ਡਾਕ ਕਰਤੀ ਉਹ।
ਇਹ ਨਹੀਂ ਹੈਗੀ, ਇਹ ਭੱਸੀ ਹੈ।
ਇਹ ਤਾਂ ਪੱਸੀਆਂ ਮਿੱਟੀਆਂ।
ਉਹ ਫਿਰ ਮੂਹਰੇ ਵਾਲੇ ਕਿਆਰੇ ਦਾ ਕਿਆ ਕਰਨਾ?
ਮੂਹਰੇ ਵਾਲਾ ਦੇਖਦਾ, ਉਹਨੂੰ ਰੌਣੀ ਕਰ ਦੂੰਗਾ ਡੇਢ ਬੀਜ ਦੂੰਗਾ।
ਤੂੰ ਐਂ ਕਰ, ਟੈਂਕਰ ਪਾ ਲੈ ਮੇਰੇ ਟਰੈਕਟਰ ਮਗਰ, ਅੱਜ ਬੀਜ ਦੇ।
ਮੈਂ ਟੈਂਕਰ ਟੂੰਕਰ ਵਾਲੇ ਪੰਗਿਆਂ ਚ ਨਹੀਂ ਪੈਂਦਾ, ਟੈਂਕਰ ਦਾ ਕਾਹਦਾ ਕੀਤਾ ਯਾਰ ਕੀ ਲੈ, ਮਖੌਲ ਕਰਨੇ ਵਾਲਾ ਕੰਮ ਆ, ਟੈਂਕਰ ਦਾ ਕਾਹਦਾ ਕੀਤਾ?
ਫੇਰ ਮੰਗਾ ਲਊਗਾ ਕੱਲ੍ਹ ਆ।
ਭਾਈ ਮਸੂ ਵਾਲੇ ਨੇ ਵੀ ਮਖੌਲ ਕਰਨਾ ਵੀ ਸਾਲਾ ਚੌਦੇ ਟੈਂਕਰਾਂ ਦੇ ਵੀ ਪਹਿਲੀ ਵਾਰ ਕਿਸਾਨ ਦੇਖੇ ਆ ਵੀ ਦੋ ਮਹੀਨੇ ਵੇ ਕਣਕ ਨੇ ਬਜਾਈ ਚੱਲਣੀ ਆ, ਵੀ ਇਹ ਸਾਰੇ ਟੈਂਕਰਾਂ ਨਾਲ ਪਾਣੀ ਛਿੜਕਦੇ ਵੀ ਪਤਾ ਨਹੀਂ ਇਹਨਾਂ ਨੇ ਕਿੱਥੇ ਜਾਣਾ।
ਗਿੱਲੀ ਕਰ ਤੇਰੇ ਯਾਰ ਆਹ ਖੇਤਾਂ ਮਾ ਤਾਂ ਪੂਰੀ ਗੱਲ ਆ, ਫਿਰ ਤੂੰ ਕਿਆ ਕਰੂਗਾ?
ਆਹ ਤਾਂ ਪੂਰੇ ਕਿੱਲਾ ਆ, ਡੇਢ ਕਿੱਲਾ ਦੇ ਦੇ।
ਉਹ ਲਾਗ ਲਾਗ ਸੜਕ ਦੇ ਬਾਈ, ਮਤਲਬ ਅੱਧਾ ਕੁ ਕਿੱਲਾ ਉਹ ਮਾਰਦਾ। ਇੱਕ ਪਿੰਡ ਮਨਸੂਆ ਏ, ਮਾੜੀ ਮੋਟੀ ਡੱਬੀ ਵੀ ਨਹੀਂ ਚੱਕਣ ਦਿੰਦੇ ਹੈਗੇ।
ਲੈ ਉਰੇ ਤਾਂ ਬਹੁਤ ਤਾਂ ਮੁਸ਼ਕਲ ਆ।
ਪੂਰੀ ਲੱਗਿਆ ਵਾ ਫਾਲਿਆ ਗਿਆ ਖਿੱਚਣਾ, ਸਿਆਪਾ ਹੀ ਛੜਿਆ ਪਿਆ।
ਉਰੇ ਤੇ ਫਾਲੇ ਨਾਲੋਂ ਕਿੱਲਾ ਟਪਾਉਣੇ ਆ, ਕਿੱਲਾ ਉਰੇ ਟਪਾਉਣੇ
ਪੂਰੀ ਉਹ ਤਾਂ ਨਹੀਂ ਚੱਲਣੀ ਜੱਗੇ ਵਾਲੀਆਂ, ਸੁਹਾਗਾ ਤਾਂ ਨਹੀਂ ਚੱਲਣਾ ਉਰੇ।
ਹੈ। ਲੈ ਫਾਲੀਆਂ ਦਾ ਕਾਹਦਾ ਕੰਮ ਆ?
ਹਾਂ,
ਮੈਂ ਨਾਲ ਗਿਆ ਮੈਂ ਫਾਲੀਆਂ ਨਾ ਪਾਈ, ਜਦ ਦੇਖਿਆ ਵੀ ਇਹ ਤਾਂ ਉੱਪਰ ਦੀ ਫਿਰ ਆਏ ਦੇਖੇ ਮੂੰਹ ਕੰਨੀ ਨੂੰ ਵੀ ਆ ਗਿਆ ਹੁੰਦਾ।
ਹੂੰ ਇਹੀ ਚੱਲਣਾ ਉਰੇ।
ਫਾਲੇ ਖਿੱਚ ਲੈ ਜਾਂਦੇ ਆ, ਫਾਲੀਆਂ ਤਾਂ ਤੈਨੂੰ ਪਤਾ ਹੈ ਉੱਪਰ ਹੋ ਕੇ ਚੱਲ।
ਹੂੰ ਫਾਲੇ ਵੀ ਪੂਰੀ ਐ ਚਮਕੇ ਪਏ, ਰੇਤਾ ਬਾਤ ਤਾਂ ਕਿ ਧੋ ਕੇ ਖੜਾਏ ਪਏ ਤੇ।
ਹੋਏ ਵੇ ਤੇ
ਹੂੰ ਹੁਣ ਕਿਆ ਚਾਹੁੰਦਾ, ਕਿਆ ਕਰਨਾ ਫਿਰ?
ਬਾਹੂ ਫੂਸ ਇਕੱਠਾ ਕਰਕੇ ਦੇਖਦੇ ਆ।
ਹਾਂ, ਉਹ ਅਸੀਂ ਬਾਈ ਦੋ ਮਨਾਂ ਵਿੱਚ ਤੇ ਵੀ ਸਾਲਾ ਜਿਹੜਾ ਇਕੱਠਾ ਬੀਜ ਹੋ ਜਵੇ ਉਹਦੇ ਵਰਗੀ ਮੌਜ ਨਹੀਂ ਹੈਗੀ।
ਇਕੱਠੇ ਦਾ ਇਕੱਠਾ ਕੰਮ ਨਿਬੜ ਜਾਂਦਾ।
ਹਾਂ, ਦੁਬਾਰਾ ਫੇਰ ਉਹੀ ਸੰਦ ਭਾਂਡਾ, ਜੇ ਕੰਬਾਈਨ ਨੂੰ ਵੀ ਸਿਆਪਾ ਸਿਰ ਜਵੇ ਦੁਬਾਰਾ ਫੇਰ ਸਿਆਪਾ
ਕਣਕ ਇਕੱਠੀ ਪੱਕ ਜਾਂਦੀ ਹੈ, ਕਣਕ ਦਾ ਨਹੀਂ ਹੁੰਦਾ।
ਹੈ।
ਕਣਕ ਨੂੰ ਆਇਆ ਵੀ ਰੇਹ ਸਪਰੇ ਲੋਟ ਆਹ ਲੇਟ ਹੋ ਜਾਂਦੀ, ਹੋਰ ਕੋਈ ਗੱਲ ਨਹੀਂ।
ਹੂੰ
ਕਣਕ ਇਕੱਠੀ ਪੱਕ ਜਾਂਦੀ ਆ।
ਬਸ ਚੱਲ ਪਿਆ ਕੰਮ, ਦੇਖੋ ਦੇਖੀ ਹੁਣ। ਜੇ ਪੂਰੀ ਦੇ ਗੁਆਂਢੀ ਨੇ ਬੀਜਤੀ, ਹੁਣ ਇਹਨੂੰ ਵੀ ਫੇਰ ਐ ਹੋ ਗਿਆ ਮੈਂ ਵੀ ਬੀਜ ਦੇਵਾਂ।
ਹਾਂ, ਹੁਣ ਤਾਂ ਚੱਲ ਪਿਆ ਮਾਰ। ਉਹਨੇ ਉਹ ਜੰਮਣੇ ਵਾਲੀ ਹੋਣੀ ਆ।
ਹਾਂ, ਅਗੇਤੀ ਬੀਜਦਾ
ਹਾਂ ਹਾਂ, ਤਿੰਨ ਚਾਰ ਦਿਨ ਹੋ ਗਏ, ਪੰਜ ਦਿਨ ਅੱਜ ਵੀ ਨੂੰ।
ਠੀਕ ਹੈ, ਕਰਦੇ ਭਾਈ ਇਲਾਜ ਇਹਦਾ ਕੋਈ। ਮੈਂ ਮੈਂ ਹੀ ਟੈਂਕਰ ਪਾ ਕੇ ਲਿਆਉਂਦਾ, ਮੈਂ ਰਾਤ ਨੂੰ ਫੇਰ ਜਾਣਾ ਕੇ ਉਰੇ।
ਉਹ ਪਰਾਂ ਵੀ ਬੀਜਤੀ। ਵਧੀਆ ਕਰਿਆ, ਮੈਂ ਕਹਣਾ ਮੀਂਹ ਪੈ ਗਿਆ।
ਫਾਲੇ ਗੱਲ ਬਾਈ ਲਾਈਨ ਪਰ ਲੈ ਜਾਣਾ, ਜਿੱਥੇ ਮਸ਼ੀਨ ਲੰਗੀ ਵੀ ਆ ਤੇ ਇਕੱਠਾ ਹੋ ਜਾਂਦਾ ਦੇਖੋ। ਉਹ ਉੱਥੇ ਛੱਡ ਦੇਣੇ ਬਾਈ ਲੈ ਜਾ ਕੇ। ਲਓ ਜੀ ਬਾਈ ਨਿਬੜਿਆ ਇੱਧਰ ਵਾਲਾ ਵੀ। ਲੱਖੀ ਨੇ ਵੀ ਗਿੱਲ ਸਾਂਭ ਲਈ।
ਹੋਰ ਕੀ।
ਐਨੇ ਚ ਦੇਖ ਲੈ ਕਿੰਨਾ ਸੁੱਕ ਗਿਆ, ਜੇ ਇੱਕ ਦਿਨ ਲੰਘ ਜਾਂਦਾ ਦੇਖ ਲੈ, ਜੱਗੇ ਨੇ ਵੀ ਸਾਂਭ ਗਏ।
ਹੂੰ ਹੂੰ। ਹੋਰ ਕੀ।
ਟਰੈਕਟਰ ਹੋ ਗਿਆ ਵਿਹਲਾ ਬਾਈ, ਫੇਰ ਇੱਕ ਟਰੈਕਟਰ ਹੋਰ ਲਿਆਂਦਾ ਤਾ ਪਿੰਡ ਤੇ ਬੱਟਾਂ ਪਾਉਣ ਵਾਸਤੇ। ਸਪਰੇਅ ਕਰਾਉਣੀ ਹੋਣੀ ਜੱਗੇ ਨੇ ਤਾਂ ਹੀ ਮੰਗਾਇਆ। ਲੱਖੀ ਤੂੰ ਵੀ ਕਰਦਾ ਹੁੰਦਾ ਗੁੱਲੀ ਡੰਡੇ ਦੀ?
ਹਾਂ, ਕਰਦਾ ਹੁੰਦਾ।
ਹੁਣੇ ਕਰਨੀ ਕਿ ਬਾਅਦ ਮਾ?
ਬਾਅਦ ਚ ਕਰ ਦੇਣੀ ਆਪਾਂ ਨੇ।
ਬਸ ਠੀਕ ਹੈ, ਬੀਜ ਕੱਢ ਲੈ ਆਪਣਾ।
ਕੱਢ ਲਿਆ, ਕੱਢ ਲਿਆ।
ਬਸ ਠੀਕ ਹੈ ਬਾਈ। ਜਿਹੜਾ ਬੜੇ ਕੰਮ ਨੂੰ ਤਾਂ ਫਿਰ ਇਹੋ ਜਿਹੇ ਟਰੈਕਟਰ ਕੰਮ ਆਉਂਦੇ ਆ, ਛੋਟੇ ਕੰਮ ਨੂੰ ਫਿਰ ਮਹਿੰਦਰਾ ਜ਼ਿਆਦਾ ਆਉਂਦੇ ਆ।
ਹਾਂ, ਤੇਰੇ ਵਾਲਾ।
ਜਿਹਦਾ ਡੋਲਾ ਡੂਲਾ ਪਾਉਣੀਆਂ ਏ ਫਿਰ ਪੈੜਾਂ ਨਹੀਂ ਪੈਂਦੀਆਂ ਹੈਗੀਆਂ।
ਹੋਰ ਕੀ। ਹੋਰ ਕੀ, ਵਧੀਆ ਟਰੈਕਟਰ ਆ, ਛੋਟਾ ਟਰੈਕਟਰ ਉਹ ਵੀ।
ਹੂੰ, ਛੋਟਾ ਬੱਚਾ।
ਹੂੰ।
ਬਾਈ। ਆਹ ਜਿਹੜੀ ਉਰੇ ਬੱਟ ਲੱਕੀ, ਇਹ ਲੋਹੇ ਵਾਲੇ ਕੰਮ ਹੈ
ਹੂੰ,
ਜਿੱਥੇ ਸੈੱਟ ਹੋ ਗਈ।
ਡਾਕਟਰ ਆ ਨਾ ਪਿਓਰ।
ਹੂੰ ਜੱਗਾ ਬਾਈ ਉਹ ਸਾਹਮਣੇ ਬੱਟਾ ਪਾਉਣ ਗਿਆ ਪਿਆ ਏ। ਇੱਥੇ ਤੇ ਹੈਗਾ ਵੀ ਤਿੰਨ ਕਿੱਲਿਆਂ ਦੇ ਫਾਸਲੇ ਪਰ ਜਿੱਥੇ ਵੱਟ ਪਾਉਂਦਾ, ਉਹ ਦਿਖਦਾ ਮਾੜਾ ਜਿਹਾ ਵਿੱਚ ਨੂੰ। ਮੌਸਮ ਦੇਖ ਲੈ ਕਿਹੋ ਜਿਹਾ ਏ,
ਗਰਮੀ ਆ ਹਲੇ ਵੀ।
ਪੂਰੀ ਗਰਮੀ। ਚਲੋ ਬਾਈ, ਜਿਹੜਾ ਟਾਈਮ ਕੇ ਕੰਮ ਹੋ ਜਵੇ ਉਹਦੇ ਵਰਗੀ ਮੌਜ ਨਹੀਂ ਹੈਗੀ। ਹੁਣ ਮੀਂਹ ਪਵੇ ਕਿ ਨਹੀਂ ਪਵੇ, ਕੋਈ ਟੈਨਸ਼ਨ ਨਹੀਂ ਹੈਗੀ।
ਹੋਰ ਕੀ,
ਜੱਗਾ ਕਹਿੰਦਾ ਬੰਦੇ ਮੁੱਕਰ ਕੇ ਸਪਰੇਅ ਵਾਲੇ
ਮੁੱਕਰ ਗਏ।
ਕਿ ਭਾਈ ਪੰਪ ਆਵੇ ਚੱਕ ਲੈ ਫਿਰ।
ਫੋਨ ਆਇਆ ਤਾਂ ਉਹਨਾਂ ਦਾ ਪਹਿਲਾਂ।
ਲਓ ਜੀ ਬਾਈ, ਵੱਟਾ ਪਾਏ ਤੇ ਵਾਪਸੀ ਘਰ ਨੂੰ ਫਿਰ ਚੱਲਦਾ ਘਰ ਨੂੰ ਵਾਪਸੀ ਬਾਈ।